ਬਰੈਂਪਟਨ ਦੇ ਇੱਕ ਵਿਅਕਤੀ ਦੇ ਉੱਤੇ ਕਈ ਚਾਰਜੇਸ ਲਗਾਏ ਜਾ ਰਹੇ ਨੇ, ਕਿਉਂਕਿ ਕਈ ਪੀੜਤਾਂ ਨੇ ਪੀਲ ਖੇਤਰ ਦੇ ਵਿੱਚ ਪੁਲਿਸ ਦੇ ਨਾਲ ਸੰਪਰਕ ਕਰਕੇ ਦੱਸਿਆ ਹੈ ਕਿ ਉਹਨਾਂ ਨੇ ਡੇਢ ਮਿਲੀਅਨ ਡਾਲਰ ਤੋਂ ਜ਼ਿਆਦਾ ਦੀ ਕੀਮਤ ਦੇ ਮਾਲ ਦੇ ਨਾਲ ਭਰੇ ਟ੍ਰੇਲਰ ਉਹਨਾਂ ਦੇ ਚੋਰੀ ਹੋ ਗਏ ਨੇ। ਇਹ ਚੋਰੀ ਦਸੰਬਰ ਦੋ ਹਜ਼ਾਰ ਚੌਵੀ ਦੇ ਸ਼ੁਰੂਆਤ ਅਤੇ ਜਨਵਰੀ ਦੋ ਹਜ਼ਾਰ ਪੱਚੀ ਦੇ ਅੰਤ ਦੇ ਵਿੱਚ ਹੋਈ ਹੈ। ਇਸ ਦੇ ਵਿੱਚ ਆਲ ਡੇਜ਼ ਟਰਕਿੰਗ ਨਾਮਕ ਇੱਕ ਟਰਾਂਸਪੋਰਟ ਕੰਪਨੀ ਸ਼ਾਮਿਲ ਰਹੀ ਹੈ। ਪੀਲ ਰੀਜਨਲ ਪੁਲਿਸ ਦੇ ਮੁਤਾਬਕ ਰਸਤ ਅਤੇ ਟਰਾਂਸਪੋਰਟ ਕੰਪਨੀ ਸਾਸਕਾਟੂਨ ਸਸਕੈਚੁਅਨ ਦੇ ਵਿੱਚ ਇੱਕ ਪਤੇ ਤੇ ਰਜਿਸਟਰਡ ਸੀ, ਹਾਲਾਂਕਿ ਇਸ ਦਾ ਪ੍ਰਮਾਣ ਪੱਤਰ ਖਤਮ ਹੋ ਚੁੱਕਿਆ ਹੈ। ਇਸ ਮਾਮਲੇ 'ਚ ਪੁਲਿਸ ਨੇ ਕਿਹਾ ਹੈ ਕਿ ਸ਼ੱਕੀ ਨੇ ਕਿਸੇ ਤੀਜੇ ਧਿਰ ਦੇ ਆਨਲਾਈਨ ਪਲੇਟਫਾਰਮ ਦੇ ਮਾਧਿਅਮ ਦੇ ਨਾਲ ਮਾਲ ਪਾਇਆ ਅਤੇ ਰਿਆਇਤੀ ਦਰ ਦੇ ਉੱਤੇ ਟਰਾਂਸਪੋਰਟ ਸੇਵਾਵਾਂ ਦੇਣ ਦੇ ਨਾਲ ਲਈ ਪੀੜਤਾਂ ਦੇ ਨਾਲ ਸੰਪਰਕ ਸਿੱਧਾ ਵੀ ਕੀਤਾ ਗਿਆ। ਉਹਨਾਂ ਕਿਹਾ ਹੈ ਕਿ ਪੀੜਤਾਂ ਨੇ ਆਪਣੇ ਮਾਲ ਦੇ ਟਰਾਂਸਪੋਰਟ ਦੇ ਲਈ ਆਲ ਡੇਜ਼ ਟਰਕਿੰਗ ਨੂੰ ਕੰਮ ਤੇ ਰੱਖਿਆ ਸੀ, ਹਾਲਾਂਕਿ ਉਹਨਾਂ ਦੀ ਜਾਇਦਾਦ ਨੂੰ ਟ੍ਰੇਲਰ ਅਤੇ ਮਾਲ ਲੈਣ ਦੇ ਲਈ ਅਲੱਗ ਟਰਾਂਸਪੋਰਟ ਕੰਪਨੀਆਂ ਨੂੰ ਵੇਚ ਦਿੱਤਾ ਗਿਆ।